1 ਵਜੇ ਤੋਂ ਲੈ ਕੇ ਜਾਣੀ ਕਿ 1 ਵੱਜ ਕੇ 5-7 ਮਿੰਟ ਦੇ ਫੋਨ ਆਇਆ, ਕਹਿ ਰਿਹਾ ਉਸ ਨੂੰ ਟੇਕ ਪਿਆ, ਟੇਕ ਪੈਣੇ ਕਾਰਨ ਕਹਿ ਰਿਹਾ ਉਹਨੂੰ ਹਸਪਤਾਲ 'ਚ ਲੈ ਗਏ। ਹਸਪਤਾਲ ਜਾ ਕੇ ਉਸ ਤੋਂ ਬਾਅਦ ਕਹਿੰਦੇ ਇਹਦੀ ਡੈਥ ਹੋ ਗਈ। ਇੰਨੀ ਕੀ ਗੱਲ ਕਰੀ ਬਸ ਇਹਨਾਂ ਨੇ।
ਕੋਈ ਮਤਲਬ ਕੋਈ ਮਾੜਾ ਮੋਟਾ ਵੀ ਨਾ ਤੇ ਕੋਈ ਢਿੱਲਾ ਮੱਠਾ ਸੀ ਇਹਨਾਂ ਦੀ, ਮਤਲਬ ਤਕਰੀਬਨ ਰੋਜ਼ ਹੀ ਗੱਲ ਹੁੰਦੀ ਸੀਗੀ ਇਹਨਾਂ ਦੀ।
ਸਾਹ ਸਵੇਰੇ ਗੱਲਬਾਤ ਹੁੰਦੀ, ਰੋਜ਼ ਰੋਜ਼ ਗੱਲ ਹੋ ਰਹੀ ਹੈ ਸਾਡੇ।
ਡੇਲੀ ਹੁੰਦੀ ਸੀਗੀ। ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ ਵੀ ਮੁੰਡਾ ਢਿੱਲਾ ਆ ਜਾਂ ਕੁਛ ਹੈ।
ਢਿੱਲਾ ਜਾਂ ਮੱਠਾ ਕੁਝ ਵੀ ਨਹੀਂ ਹੈਗਾ ਜੀ।
ਐਟ ਏ ਟਾਈਮ ਕਾਲ ਆਂਦੀ ਇਹਦੇ ਮੁੰਡੇ ਕੋਲ ਵੀ ਉਹਦੀ ਡੈਥ ਹੋ ਗਈ।
ਪਤਾ ਹੀ ਆ, ਗੱਲ ਹੁੰਦੀ ਆ ਸਾਰੀ, ਕੋਈ ਰੌਲਾ ਨਹੀਂ, ਕੋਈ ਰੱਬਾ ਬਣਾ ਕੇ ਸਮਾਨ ਨੂੰ ਆ।
ਜਦ ਬੰਦੇ ਜਾਣੀ ਕਿ ਕੋਈ ਢਿੱਲਾ ਨਹੀਂ, ਮੱਠਾ ਨਹੀਂ ਹੈ, ਫਿਰ ਉਹ ਕਿਤਨਾ ਹੋ ਕਿਤਨਾ ਗਿਆ। ਵੀਰ ਚੰਦ ਹੈ ਨਾਮ ਉਹਦਾ, ਵੀਰ ਚੰਦ ਹੈ, ਭਰਾ ਹੈ ਮੇਰਾ, ਸਗਾ ਭਰਾ ਹੈ, ਮੇਰੇ ਤੋਂ ਵੱਡਾ ਹੈ, ਦੋ ਜਗ੍ਹਾ ਵੱਡਾ ਜਾਣਗੇ, ਇੱਕ ਮੇਰੇ ਤੋਂ ਵੱਡਾ ਹੋਰ ਹੈ, ਇੱਕ ਉਸ ਤੋਂ ਵੱਡਾ ਹੈ। ਮੈਂ ਸਾਰੇ ਤੋਂ ਛੋਟਾ ਹਾਂ। ਮੇਰੇ ਕੋਲ 1 ਵਜੇ ਤੋਂ ਲੈ ਕੇ ਜਾਣੀ ਕਿ 1 ਵੱਜ ਕੇ 5-7 ਮਿੰਟ ਦੇ ਫੋਨ ਆਇਆ, ਕਹਿ ਰਿਹਾ ਉਸ ਨੂੰ ਟੇਕ ਪਿਆ, ਟੇਕ ਪੈਣੇ ਕਾਰਨ ਕਹਿ ਰਿਹਾ ਉਹਨੂੰ ਹਸਪਤਾਲ 'ਚ ਲੈ ਗਏ। ਹਸਪਤਾਲ ਜਾ ਕੇ ਉਸ ਤੋਂ ਬਾਅਦ ਕਹਿੰਦੇ ਇਹਦੀ ਡੈਥ ਹੋ ਗਈ। ਇੰਨੀ ਕੀ ਗੱਲ ਕਰੀ ਬਸ ਇਹਨਾਂ ਨੇ, ਹੋਰ ਕੋਈ ਗੱਲ ਨਹੀਂ ਕਰੀ ਉਹਨੇ। ਹੋਰ ਕੋਈ ਦੱਸਿਆ ਨਹੀਂ ਜਾਂ ਢਿੱਲਾ ਮੱਠਾ ਵੀ। ਜਿਸ ਟਾਈਮ ਢਿੱਲਾ ਹੋਇਆ ਤਾਂ ਮੈਂ ਉਸ ਟਾਈਮ ਕਿਉਂ ਨਹੀਂ ਦੱਸਿਆ? ਜਦ ਕੰਮ ਪੂਰਾ ਹੋ ਗਿਆ ਫਿਰ ਦੱਸ ਰਹੇ ਵੀ ਇਹ ਕੰਮ ਹੋ ਗਿਆ।
ਤੁਹਾਨੂੰ ਕੀ ਲੱਗ ਰਿਹਾ?
ਦੇਖਦੇ ਕਿਆ ਬਣਦਾ ਹੁਣ, ਉਹ ਤਾਂ ਰਿਪੋਰਟ।
ਸਾਨੂੰ ਇੱਕ ਲੈਟਰ ਜੇਲ੍ਹ ਵੱਲੋਂ ਮੌਸੂਲ ਹੋਇਆ, ਜਿਹੜਾ ਇਹ ਵੀਰ ਸਿੰਘ ਪੁੱਤਰ ਦੀਵਾਨ ਚੰਦ, ਇਹ ਬਨੂੜ ਦਾ ਰਹਿਣ ਵਾਲਾ, ਇਹ ਕਿਸੇ ਮਸਲੇ 'ਚ ਜੇਲ੍ਹ ਵਿੱਚ ਬੰਦ ਸੀਗਾ ਤੇ ਇਹਦੀ ਡੈਥ ਹੋ ਗਈ। ਇਹਦੀ ਕਾਰਵਾਈ ਕੋਰਟ ਵੱਲੋਂ ਹੋਊਗੀ, ਜੱਜ ਸਾਹਿਬ ਇਹਨੂੰ ਕਾਰਵਾਈ ਕਰਨਗੇ। ਜੋ ਇਹ ਡੈੱਡ ਬੋਡੀ ਇੱਥੇ ਡੈੱਡ ਹਾਊਸ 'ਚ ਪਈ ਹੈ, ਜੋ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਊਗੀ, ਉਹ ਕੋਰਟ ਵੱਲੋਂ ਕੀਤੀ ਜਾਣੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।